ਸਿਹਤ ਬਹੁਤ ਵਿਗੜ ਗਈ ਹੈ, ਉਹਦੇ ਬਾਰੇ ਕੀ ਕਹੋਗੇ?
ਨਹੀਂ ਨਹੀਂ ਅਸੀਂ ਡੱਲੇਵਾਲ ਸਾਹਿਬ ਨੂੰ ਮਿਲ ਕੇ ਆਏ ਹਾਂ ਪਿਛਲੇ ਦਿਨ। ਸਿਹਤ ਤਾਂ ਲਾਜ਼ਮੀ ਹੈ, ਸੱਤਰ ਪਝੱਤਰ ਸਾਲ ਦੀ ਉਮਰ ਹੈ ਉਹਨਾਂ ਦੀ। ਉਹ ਇੱਕ ਵਾਰ ਉਹ ਜ਼ਿੰਦਗੀ ਦੇ ਵਿੱਚ ਕੈਂਸਰ ਤੋਂ ਪੀੜਤ ਰਹੇ ਆ। ਮੈਂ ਤਾਂ ਮਤਲਬ ਪਹਿਲੀ ਗੱਲ ਕਿ ਉਹਨਾਂ ਦੇ ਸਿਦਕ ਨੂੰ ਸਲੂਟ ਕਰਦਾ ਕਿ ਉਹ ਇੰਨਾ ਇੱਕ ਮਹੀਨੇ ਤੋਂ ਉੱਪਰ ਸਮਾਂ ਭੁੱਖੇ ਰਹਿਣਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ, ਉਹ ਸ਼ੂਗਰ ਦੇ ਮਰੀਜ਼ ਹੈ। ਸ਼ੂਗਰ ਵਾਲਾ ਬੰਦਾ ਜਿਹੜਾ, ਜਿਹਨੂੰ ਸ਼ੂਗਰ ਹੈ ਉਹਨੂੰ ਹੀ ਪਤਾ। ਜਿੱਦਾਂ ਮੈਨੂੰ ਸ਼ੂਗਰ ਹੈ, ਮੈਨੂੰ ਪਤਾ ਕਿ ਡੇਢ ਦੋ ਵੱਜਦੇ ਆ ਜਦੋਂ, ਤੇ ਜਦੋਂ ਭੁੱਖ ਲੱਗਦੀ ਹੈ ਤੇ ਸ਼ੂਗਰ ਦੇ ਕੀ ਭਾਅ ਜਿਹੜੀ ਵਿਕਦੀ ਹੈ। ਉਹ ਮੰਗਾਂ ਜਿਹੜੀਆਂ ਹੱਲ ਕਰਨੀਆਂ ਚਾਹੀਦੀਆਂ ਔਰ ਡੱਲੇਵਾਲ ਸਾਹਿਬ ਦੀ ਜਾਨ ਜਿਹੜੀ ਉਹ ਬਚਾਉਣੀ ਚਾਹੀਦੀ ਹੈ ਔਰ ਅਸੀਂ ਸਾਰੇ ਉਹਨਾਂ ਨਾਲ ਹੈ। ਅਸੀਂ ਮਤਲਬ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਕਿਸਾਨਾਂ ਲਈ ਹਮੇਸ਼ਾ ਹੀ ਉਦੋਂ ਵੀ ਉਹਨਾਂ ਨੂੰ ਕਿਹਾ ਕਿ ਸਾਡੀ ਜਿੱਥੇ ਡਿਊਟੀ ਲਾਓਗੇ, ਅਸੀਂ ਹਰ ਡਿਊਟੀ ਨਿਭਾਵਾਂਗੇ ਜਿਹੜੀ ਕਿਸਾਨਾਂ ਲਈ ਪੰਜਾਬ ਦੀ, ਕਿਉਂਕਿ ਖੇਤੀਬਾੜੀ ਐਗਰੀਕਲਚਰ ਸਟੇਟ ਹੈ ਪੰਜਾਬ ਦੇ ਵਿੱਚ। ਸਾਡੀ ਡਿਊਟੀ ਆ ਕਿ ਪੰਜਾਬ ਦੀ ਖੇਤੀਬਾੜੀ ਨੂੰ ਜਿਹੜਾ ਬਚਾਈਏ। ਸੋ ਡੱਲੇਵਾਲ ਸਾਹਿਬ ਦੇ ਆਪਾਂ ਨਾਲ ਆ, ਕੋਈ ਇਦਾਂ ਦੀ ਕੋਈ।
ਧਾਲੀਵਾਲ ਸਾਹਿਬ, ਅੱਜ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਫਟਕਾਰ ਲਗਾਈ ਕਿ ਡੱਲੇਵਾਲ ਸਾਹਿਬ ਨੂੰ ਹਸਪਤਾਲ ਕਿਉਂ ਨਹੀਂ ਲਿਜਾਇਆ ਜਾ ਰਿਹਾ, ਉਹਨਾਂ ਦਾ ਇਲਾਜ ਕਿਉਂ ਨਹੀਂ ਕਰਵਾਇਆ ਜਾ ਰਿਹਾ?
ਸਰ, ਸੁਪਰੀਮ ਕੋਰਟ ਉੱਥੇ ਬੈਠੇ ਆ। ਦੇਖੋ, ਗੱਲ ਇਹ ਹੈ ਕਿ ਅਸੀਂ ਬਕਾਇਦਾ ਉੱਥੇ ਹਸਪੀਟਲ ਬਣਾਇਆ। ਸਾਡਾ ਹਸਪੀਟਲ ਜਿਹੜਾ ਬਿਲਕੁਲ ਮੋਰਚੇ ਦੇ ਉੱਤੇ ਬਣਿਆ ਔਰ ਉੱਥੇ ਹਰ ਤਰ੍ਹਾਂ ਦਾ ਟੌਪ ਮੋਸਟ ਹਸਪੀਟਲ ਜਿਹੜਾ ਕ੍ਰੀਏਟ ਕੀਤਾ। ਪਰ ਸਵਾਲ ਇਹ ਆ ਕਿ ਅਜੇ ਡੱਲੇਵਾਲ ਸਾਹਿਬ ਨੇ ਮੈਡੀਕਲ, ਅਸੀਂ ਉਦੋਂ ਜਦੋਂ ਗਏ ਸੀਗੇ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਮੈਡੀਕਲ ਹੜਤਾਲ ਜਿਹੜੀ ਛੱਡ ਦਿਓ, ਬਾਕੀ ਠੀਕ ਹੈ, ਆਪਣਾ ਅਨਸ਼ਨ ਜਿਹੜਾ ਤੁਸੀਂ ਆਪਣਾ ਜਾਰੀ ਰੱਖੋ। ਅਜੇ ਉਹ ਇਸ ਚੀਜ਼ ਲਈ ਮੰਨੇ ਨਹੀਂ, ਪਰ ਜੋ ਕੁਝ ਸੁਪਰੀਮ ਕੋਰਟ ਨੇ ਕਿਹਾ, ਜੋ ਕੁਝ ਮਾਨਯੋਗ ਸੁਪਰੀਮ ਕੋਰਟ ਨੇ ਸਾਨੂੰ ਕਿਹਾ, ਅਸੀਂ ਉਹ ਪੂਰਾ ਲਾਗੂ ਕੀਤਾ ਔਰ ਉੱਥੇ ਬਕਾਇਦਾ ਵਧੀਆ ਇੱਕ ਹਸਪੀਟਲ ਜਿਹੜਾ ਉਹ ਬਣਾਇਆ।
ਠੀਕ।
ਹਾਂ।
ਸਿਹਤ ਬਹੁਤ ਵਿਗੜ ਗਈ ਹੈ, ਉਹਦੇ ਬਾਰੇ ਕੀ ਕਹੋਗੇ?
ਨਹੀਂ ਨਹੀਂ ਅਸੀਂ ਡੱਲੇਵਾਲ ਸਾਹਿਬ ਨੂੰ ਮਿਲ ਕੇ ਆਏ ਹਾਂ ਪਿਛਲੇ ਦਿਨ। ਸਿਹਤ ਤਾਂ ਲਾਜ਼ਮੀ ਹੈ, ਸੱਤਰ ਪਝੱਤਰ ਸਾਲ ਦੀ ਉਮਰ ਹੈ ਉਹਨਾਂ ਦੀ। ਉਹ ਇੱਕ ਵਾਰ ਉਹ ਜ਼ਿੰਦਗੀ ਦੇ ਵਿੱਚ ਕੈਂਸਰ ਤੋਂ ਪੀੜਤ ਰਹੇ ਆ। ਮੈਂ ਤਾਂ ਮਤਲਬ ਪਹਿਲੀ ਗੱਲ ਕਿ ਉਹਨਾਂ ਦੇ ਸਿਦਕ ਨੂੰ ਸਲੂਟ ਕਰਦਾ ਕਿ ਉਹ ਇੰਨਾ ਇੱਕ ਮਹੀਨੇ ਤੋਂ ਉੱਪਰ ਸਮਾਂ ਭੁੱਖੇ ਰਹਿਣਾ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ, ਉਹ ਸ਼ੂਗਰ ਦੇ ਮਰੀਜ਼ ਹੈ। ਸ਼ੂਗਰ ਵਾਲਾ ਬੰਦਾ ਜਿਹੜਾ, ਜਿਹਨੂੰ ਸ਼ੂਗਰ ਹੈ ਉਹਨੂੰ ਹੀ ਪਤਾ। ਜਿੱਦਾਂ ਮੈਨੂੰ ਸ਼ੂਗਰ ਹੈ, ਮੈਨੂੰ ਪਤਾ ਕਿ ਡੇਢ ਦੋ ਵੱਜਦੇ ਆ ਜਦੋਂ, ਤੇ ਜਦੋਂ ਭੁੱਖ ਲੱਗਦੀ ਹੈ ਤੇ ਸ਼ੂਗਰ ਦੇ ਕੀ ਭਾਅ ਜਿਹੜੀ ਵਿਕਦੀ ਹੈ। ਉਹ ਮੰਗਾਂ ਜਿਹੜੀਆਂ ਹੱਲ ਕਰਨੀਆਂ ਚਾਹੀਦੀਆਂ ਔਰ ਡੱਲੇਵਾਲ ਸਾਹਿਬ ਦੀ ਜਾਨ ਜਿਹੜੀ ਉਹ ਬਚਾਉਣੀ ਚਾਹੀਦੀ ਹੈ ਔਰ ਅਸੀਂ ਸਾਰੇ ਉਹਨਾਂ ਨਾਲ ਹੈ। ਅਸੀਂ ਮਤਲਬ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਕਿਸਾਨਾਂ ਲਈ ਹਮੇਸ਼ਾ ਹੀ ਉਦੋਂ ਵੀ ਉਹਨਾਂ ਨੂੰ ਕਿਹਾ ਕਿ ਸਾਡੀ ਜਿੱਥੇ ਡਿਊਟੀ ਲਾਓਗੇ, ਅਸੀਂ ਹਰ ਡਿਊਟੀ ਨਿਭਾਵਾਂਗੇ ਜਿਹੜੀ ਕਿਸਾਨਾਂ ਲਈ ਪੰਜਾਬ ਦੀ, ਕਿਉਂਕਿ ਖੇਤੀਬਾੜੀ ਐਗਰੀਕਲਚਰ ਸਟੇਟ ਹੈ ਪੰਜਾਬ ਦੇ ਵਿੱਚ। ਸਾਡੀ ਡਿਊਟੀ ਆ ਕਿ ਪੰਜਾਬ ਦੀ ਖੇਤੀਬਾੜੀ ਨੂੰ ਜਿਹੜਾ ਬਚਾਈਏ। ਸੋ ਡੱਲੇਵਾਲ ਸਾਹਿਬ ਦੇ ਆਪਾਂ ਨਾਲ ਆ, ਕੋਈ ਇਦਾਂ ਦੀ ਕੋਈ।
ਧਾਲੀਵਾਲ ਸਾਹਿਬ, ਅੱਜ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਫਟਕਾਰ ਲਗਾਈ ਕਿ ਡੱਲੇਵਾਲ ਸਾਹਿਬ ਨੂੰ ਹਸਪਤਾਲ ਕਿਉਂ ਨਹੀਂ ਲਿਜਾਇਆ ਜਾ ਰਿਹਾ, ਉਹਨਾਂ ਦਾ ਇਲਾਜ ਕਿਉਂ ਨਹੀਂ ਕਰਵਾਇਆ ਜਾ ਰਿਹਾ?
ਸਰ, ਸੁਪਰੀਮ ਕੋਰਟ ਉੱਥੇ ਬੈਠੇ ਆ। ਦੇਖੋ, ਗੱਲ ਇਹ ਹੈ ਕਿ ਅਸੀਂ ਬਕਾਇਦਾ ਉੱਥੇ ਹਸਪੀਟਲ ਬਣਾਇਆ।
ਸਾਡਾ ਹਸਪੀਟਲ ਜਿਹੜਾ ਬਿਲਕੁਲ ਮੋਰਚੇ ਦੇ ਉੱਤੇ ਬਣਿਆ ਔਰ ਉੱਥੇ ਹਰ ਤਰ੍ਹਾਂ ਦਾ ਟੌਪ ਮੋਸਟ ਹਸਪੀਟਲ ਜਿਹੜਾ ਕ੍ਰੀਏਟ ਕੀਤਾ। ਪਰ ਸਵਾਲ ਇਹ ਆ ਕਿ ਅਜੇ ਡੱਲੇਵਾਲ ਸਾਹਿਬ ਨੇ ਮੈਡੀਕਲ, ਅਸੀਂ ਉਦੋਂ ਜਦੋਂ ਗਏ ਸੀਗੇ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਮੈਡੀਕਲ ਹੜਤਾਲ ਜਿਹੜੀ ਛੱਡ ਦਿਓ, ਬਾਕੀ ਠੀਕ ਹੈ, ਆਪਣਾ ਅਨਸ਼ਨ ਜਿਹੜਾ ਤੁਸੀਂ ਆਪਣਾ ਜਾਰੀ ਰੱਖੋ। ਅਜੇ ਉਹ ਇਸ ਚੀਜ਼ ਲਈ ਮੰਨੇ ਨਹੀਂ, ਪਰ ਜੋ ਕੁਝ ਸੁਪਰੀਮ ਕੋਰਟ ਨੇ ਕਿਹਾ, ਜੋ ਕੁਝ ਮਾਨਯੋਗ ਸੁਪਰੀਮ ਕੋਰਟ ਨੇ ਸਾਨੂੰ ਕਿਹਾ, ਅਸੀਂ ਉਹ ਪੂਰਾ ਲਾਗੂ ਕੀਤਾ ਔਰ ਉੱਥੇ ਬਕਾਇਦਾ ਵਧੀਆ ਇੱਕ ਹਸਪੀਟਲ ਜਿਹੜਾ ਉਹ ਬਣਾਇਆ।
ਠੀਕ ਠੀਕ ਹੈ, thank.
ਹਾਂ।